ਕਰਤਾ ਨਹੀਂ ਆਉਂਦਾ। ਕਾਸ਼ ਕਿਧਰੇ ਪਾਠ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਗੱਲ ਪਕੜ ਦੇ ਚ ਆ ਜਾਏ। ਕਟਕ ਦੀ ਗੱਲ ਹੈ, ਸਿਰਫ ਦੋ ਹੀ ਬੰਦੇ ਬੈਠੇ ਸਨ ਤੇ ਬਾਬਾ ਬਲਵੰਤ ਸਿੰਘ ਨੇ ਸਟੇਜ ਤੇ ਬੈਠ ਕੇ ਬੰਦਨਾ ਸ਼ੁਰੂ ਕਰ ਦਿੱਤੀ, ਕਥਾ ਕਰਦੇ ਸਨ। ਉਦੋਂ ਮੈਂ ਨਾਲ ਸੀ। ਮੈਂ ਕਿਹਾ, ਬਾਬਾ ਜੀ ਠਹਿਰ ਜਾਓ, ਸੰਗਤਾਂ ਤੇ ਆਈਆਂ ਨੇ। ਮੈਨੂੰ ਕਹਿਣ ਲੱਗੇ, ਪੁਰਖਾ ਗੱਲ ਸਮਝਿਆ ਕਰ, ਕਥਾ ਕਰਨੀ ਹੈ, ਕਥਾ ਸੁਣਾਣੀ ਨਹੀਂ ਹੈ, ਕਰਨੀ ਹੈ, ਪ੍ਰਭੂ ਦੀ ਕਥਾ ਕਰਨੀ ਹੈ। ਕਥਾ ਕਰਨੀ ਹੋਵੇ ਬੰਦਗੀ ਬਣ ਜਾਂਦੀ ਹੈ, ਕਥਾ ਸੁਣਾਣੀ ਹੋਵੇ ਕ੍ਰਿਤ ਬਣ ਜਾਂਦੀ ਹੈ। ਕੀਰਤਨ ਕਰਨਾ ਹੋਵੇ ਇਬਾਦਤ ਬਣ ਜਾਂਦੀ ਹੈ, ਕੀਰਤਨ ਸੁਣਾਣਾ ਹੋਵੇ ਰੋਜ਼ੀ ਬਣ ਜਾਂਦੀ ਹੈ, ਰਿਜ਼ਕ ਬਣ ਜਾਂਦਾ ਹੈ। ਪਾਠ ਕਰਨਾ ਹੈ ਇਬਾਦਤ ਹੈ, ਪਾਠ ਸੁਣਾਣਾ ਹੈ ਧੰਦਾ ਹੈ, ਧੰਦਾ ਹੈ। ਖੁਸ਼ਕਿਸਮਤ ਹੈ ਕੀਰਤਨੀਆ, ਧੰਦਾ ਤੇ ਚਲੇਗਾ, ਰਿਜ਼ਕ ਤੇ ਚਲੇਗਾ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਰਿਜ਼ਕ ਦਾ ਤੇ ਦਾਤਾ ਉਹ, ਉਹਦੀ ਚਿੰਤਾ ਕੀ ਕਰਨੀ। ਅੰਦਰ ਮਨ ਦੇ ਜਿਤਨਾ ਭਾਵ ਬਣਾ ਲਈਏ, ਪਾਠ ਕਰਨਾ ਇਬਾਦਤ ਬਣ ਜਾਏਗਾ, ਪਾਠ ਸੁਣਾਣਾ ਹੈ ਧੰਦਾ ਬਣ ਜਾਏਗਾ, ਕਥਾ ਕਰਨੀ ਹੈ ਬੰਦਗੀ ਬਣ ਜਾਏਗੀ, ਕਥਾ ਸੁਣਾਣੀ ਹੈ ਧੰਦਾ ਬਣ ਜਾਏਗਾ, ਕੀਰਤਨ ਕਰਨਾ ਹੈ ਬੰਦਗੀ ਬਣ ਜਾਏਗੀ, ਇਬਾਦਤ ਬਣ ਜਾਏਗੀ, ਕੀਰਤਨ ਸੁਣਾਣਾ ਹੈ ਰਿਜ਼ਕ ਬਣ ਜਾਏਗਾ, ਰੋਜ਼ੀ ਬਣ ਜਾਏਗੀ, ਕ੍ਰਿਤ ਬਣ ਜਾਏਗੀ। ਮਰਦਾਨੇ ਨੂੰ ਸਾਫ਼ ਕਹਿ ਦਿੱਤਾ ਸੀ ਗੁਰੂ ਨਾਨਕ, ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪ੍ਰਗਟ ਹੁੰਦਾ ਹੈ, ਜਦ ਤੂੰ ਸੁਣਾਉਂਦਾ ਹੈ ਉਦੋਂ ਤੂੰ ਹੀ ਆਉਂਦਾ ਹੈ, ਕਰਤਾ ਨਹੀਂ ਆਉਂਦਾ। ਉਦੋਂ ਤੇ ਮੈਨੂੰ ਇਹ ਜਨਮ।